ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ welcome ਆ ਮੇਰੇ ਚੈਨਲ ਤੇ। ਅੱਜ ਮੈਂ ਤੁਹਾਡੇ ਨਾਲ ਇੱਕ ਰੈਸਪੀ ਸ਼ੇਅਰ ਕਰੂੰਗੀ, ਸੋਇਆਬੀਨ ਦਾ ਚੂਰਾ, ਜਿਹਨੂੰ ਨਿਊਟਰੀ ਵੀ ਕਹਿ ਦਿੰਦੇ ਨੇ। ਤੇ ਮੈਂ ਇਹ ਅੱਜ ਅਲੱਗ ਤਰੀਕੇ ਨਾਲ ਬਣਾਉਂਗੀ। ਅੱਜ ਮੈਂ ਨਿਊਟਰੀ ਆ ਜੋ ਦੁੱਧ ਵਿੱਚ ਬਣਾਉਂਗੀ। ਵੈਸੇ ਤਾਂ ਇਹਨੂੰ ਨਿਊਟਰੀ ਨੂੰ ਪਾਣੀ ਵਿੱਚ ਵੀ ਬਣਾ ਲੈਂਦੇ ਨੇ, ਜਿਵੇਂ ਗੁਨਗੁਨੇ ਪਾਣੀ ਦੇ ਵਿੱਚ 5-7 ਮਿੰਟ ਭਿਗੋ ਕੇ ਰੱਖ ਦਿੰਦੇ ਨੇ ਅਤੇ ਉਸ ਤੋਂ ਬਾਅਦ ਨਿਚੋੜ ਕੇ ਬਣਾ ਲੈਂਦੇ ਨੇ, ਪਰ ਮੈਂ ਇਸ ਨੂੰ ਬਣਾਉਂਗੀ ਦੁੱਧ ਦੇ ਵਿੱਚ। ਜਿਵੇਂ ਮੈਂ ਇੱਥੇ ਇੱਕ ਕੌਲੀ ਲਈ ਸੀਗੀ ਨਿਊਟਰੀ ਦੀ, ਸੋਇਆਬੀਨ ਦਾ ਚੂਰਾ, ਤਾਂ ਉਹਦੇ ਵਿੱਚ ਮੈਂ 2 ਕੌਲੀਆਂ ਪਾਉਂਗੀ ਦੁੱਧ ਦੀਆਂ। ਜੇ ਤੁਸੀਂ ਅੱਧੀ ਕੌਲੀ ਚੂਰੇ ਦੀ ਲੈਂਦੇ ਹੋ ਤਾਂ ਤੁਸੀਂ ਇੱਕ ਕੌਲੀ ਦੁੱਧ ਦੀ ਪਾ ਸਕਦੇ ਹੋ, ਮਤਲਬ ਦੁੱਗਣਾ ਦੁੱਧ ਪਾਉਣਾ। ਜਿਵੇਂ ਇੱਕ ਕੌਲੀ ਨਿਊਟਰੀ ਦੀ ਲਈ ਆ ਤਾਂ 2 ਕੌਲੀਆਂ ਦੁੱਧ ਦੀਆਂ ਲੈਣੀਆਂ ਨੇ। ਜਿਹੜਾ ਵੀ ਤੁਸੀਂ ਮੇਜ਼ਰਮੈਂਟ ਲੈਣਾ ਤਾਂ ਉਸ ਤੋਂ ਦੁੱਗਣਾ ਦੁੱਧ ਪਾਉਣਾ। ਅਤੇ ਮੈਂ ਇਹਨੂੰ ਚੰਗੀ ਤਰ੍ਹਾਂ ਸੋਇਆਬੀਨ ਚੂਰੇ ਨੂੰ ਦੁੱਧ ਦੇ ਵਿੱਚ ਪਕਾਉਂਗੀ, ਜਦੋਂ ਤੱਕ ਮਤਲਬ ਇਹ ਚੂਰਾ ਦੁੱਧ ਨੂੰ ਆਪਣੇ ਅੰਦਰ ਸੋਕ ਕਰ ਲੂਗਾ, ਉਦੋਂ ਤੱਕ ਇਹ ਪਕਾਉਣਾ। ਚੂਰਾ ਦੁੱਧ ਨੂੰ ਆਪਣੇ ਆਪ ਵਿੱਚ ਪੂਰਾ ਅਬਜ਼ਰਬ ਕਰ ਲੂਗਾ ਅਤੇ ਐਵੇਂ ਬਣਾਉਣ ਨਾਲ ਜਿਹੜੀ ਨਿਊਟਰੀ ਆ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਇਹਦੇ ਵਿੱਚ ਬਹੁਤ ਜ਼ਿਆਦਾ ਪੌਸ਼ਟਿਕ ਤੱਤ ਹੁੰਦੇ ਨੇ। ਇਹ ਸਾਰਿਆਂ ਲਈ ਬਹੁਤ ਵਧੀਆ ਹੁੰਦਾ ਚੂਰਾ ਸਬਜ਼ੀ। ਗਰਮੀ ਦੇ ਵਿੱਚ ਨਾਲੇ ਇਹ ਹਲਕੀ ਹੁੰਦੀ ਆ। ਜਿਵੇਂ ਕਿ ਕਿਸੇ ਨੇ weight loss ਕਰਨਾ ਹੋਵੇ ਤਾਂ ਇਹ ਇੱਕ ਬਹੁਤ ਹੀ ਵਧੀਆ ਫੂਡ ਹੈ। ਅਤੇ ਇਹ ਬਜ਼ੁਰਗਾਂ ਅਤੇ ਬੱਚਿਆਂ ਲਈ ਦੋਨਾਂ ਲਈ ਬਹੁਤ ਹੀ ਵਧੀਆ ਪ੍ਰੋਟੀਨ ਦਾ ਸਰੋਤ ਆ। ਜਿਵੇਂ ਕਿ ਦਿਲ ਦੇ ਮਰੀਜ਼, ਸ਼ੂਗਰ ਵਾਸਤੇ ਇਹ ਬਹੁਤ ਹੀ ਵਧੀਆ ਅਤੇ ਗਰਮੀ ਦੇ ਵਿੱਚ ਖਾਣ ਦੇ ਵਿੱਚ ਬਹੁਤ ਹਲਕੀ ਹੈ, ਜ਼ਿਆਦਾ ਇਹਦੇ ਵਿੱਚ ਚਿਕਨਾਈ ਨਹੀਂ ਹੁੰਦੀ। ਅਤੇ ਸਭ ਤੋਂ ਵਧੀਆ ਤਾਂ ਇਹ ਹੈ ਵੀ ਇਹ ਛੇਤੀ ਸਭ ਤੋਂ ਜਲਦੀ ਬਣ ਜਾਂਦੀ ਆ। ਸਾਰਿਆਂ ਨਾਲੋਂ ਸੌਖੀ ਅਤੇ ਆਸਾਨ ਸਬਜ਼ੀ ਆ ਇਹ। ਜਦੋਂ ਵੀ ਆਪਾਂ ਨੇ ਬਣਾਉਣੀ ਹੋਵੇ ਤਾਂ ਫਟਾਫਟ ਆਪਾਂ ਇਹਨੂੰ ਬਣਾ ਸਕਦੇ ਹਾਂ। ਜਿਵੇਂ ਘਰ ਦੇ ਵਿੱਚ ਕੋਈ ਗੈਸਟ ਆਉਂਦਾ ਤਾਂ ਆਪਾਂ ਛੇਤੀ ਆਪਣੇ ਕੋਲ ਕਈ ਵਾਰ ਕੋਈ ਸਬਜ਼ੀ ਨਹੀਂ ਹੁੰਦੀ ਅਤੇ ਆਪਾਂ ਨੇ ਛੇਤੀ ਹੀ ਕੋਈ ਬਣਾਉਣੀ ਹੁੰਦੀ ਤਾਂ ਆਪਾਂ ਇਹਨੂੰ ਫਟਾਫਟ ਬਣਾ ਦਿੰਦੇ ਹਾਂ। ਜਦੋਂ ਆਪਾਂ ਇਹਨੂੰ ਦੁੱਧ ਦੇ ਵਿੱਚ ਬਣਾਉਂਦੇ ਹਾਂ ਤਾਂ ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਦੇਖੋ, ਆਹ ਦੇਖੋ, ਜਿਵੇਂ ਮੈਂ ਬਣਾ ਰਹੀ ਹਾਂ ਹੁਣ, ਮਤਲਬ ਦੁੱਧ ਆ ਜਿਹੜਾ ਉਹ ਇਹਦੇ ਵਿੱਚ ਪੂਰੀ ਤਰ੍ਹਾਂ ਅਬਜ਼ਰਬ ਹੋ ਜਾਊਗਾ। ਦੇਖੋ, ਬਿਲਕੁਲ ਹੀ ਸੁੱਕ ਜੂਗੀ ਨਿਊਟਰੀ, ਦੁੱਧ ਦੇ ਵਿੱਚ ਸਾਰਾ ਆਪਣੇ ਆਪ ਦੇਖੋ, ਹੁਣ ਇਹ ਬਿਲਕੁਲ ਸੁੱਕੀ ਬਣ ਗਈ। ਦੁੱਧ, ਨਿਊਟਰੀ ਨੇ ਦੁੱਧ ਨੂੰ ਸਾਰੇ ਨੂੰ ਸੋਖ ਲਿਆ। ਅਤੇ ਇਸ ਤੋਂ ਬਾਅਦ ਮੈਂ ਤੜਕਾ ਲਗਾਉਣਾ ਬਸ। ਪਿਆਜ਼ ਕੱਟ ਕੇ ਰੱਖੇ ਹੋਏ ਨੇ ਬਰੀਕ ਤੜਕੇ ਵਾਂਗ। ਅਤੇ ਆਪਾਂ ਇਹਦੇ ਵਿੱਚ ਚਾਹੋ ਤਾਂ ਕੋਈ ਵੀ ਵੈਜੀਟੇਬਲ ਵੀ ਪਾ ਸਕਦੇ ਹਾਂ ਤੜਕੇ ਦੇ ਵਿੱਚ। ਜਿਵੇਂ ਆਪਾਂ ਪਿਆਜ਼ ਦਾ ਲਗਾਉਂਦੇ ਹਾਂ ਤਾਂ ਉਹਦੇ ਵਿੱਚ ਜਿਵੇਂ ਸੋਇਆ, ਸ਼ਿਮਲਾ ਮਿਰਚ ਵੀ ਪਾ ਸਕਦੇ ਹਾਂ ਜਾਂ ਕੋਈ ਹੋਰ ਸਬਜ਼ੀ ਜਿਹੜੀ ਵੀ ਤੁਹਾਡੀ ਮਨਪਸੰਦ ਆ, ਤੁਸੀਂ ਪਾ ਸਕਦੇ ਹੋ। ਅਤੇ ਹੁਣ ਮੈਂ ਲਾਉਂਗੀ ਇਹਨੂੰ ਤੜਕਾ। ਦੇਖੋ ਜੀ, ਅਤੇ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਘਿਓ ਪਾ ਲੂੰਗੀ। ਅਤੇ ਘੀ ਗਰਮ ਹੋਣ ਤੋਂ ਬਾਅਦ ਮੈਂ ਫਿਰ ਇਹਦੇ ਵਿੱਚ ਜੀਰਾ ਪਾਉਂਗੀ। ਜੀਰਾ ਪਾਉਣ ਤੋਂ ਬਾਅਦ ਮੈਂ ਫਿਰ ਇਹਦੇ ਵਿੱਚ ਕੱਟੇ ਹੋਏ ਪਿਆਜ਼ ਪਾ ਦੂੰਗੀ। ਤੁਸੀਂ ਚਾਹੋ ਤਾਂ ਇਹਦੇ ਵਿੱਚ ਸ਼ਿਮਲਾ ਮਿਰਚ ਵੀ ਐਡ ਕਰ ਸਕਦੇ ਹੋ। ਇਹ ਬਹੁਤ ਵਧੀਆ ਟੇਸਟੀ ਬਣਦੀ ਹੈ ਦੁੱਧ ਵਿੱਚ। ਜਿਹੜੇ ਆਪਾਂ ਪਾਣੀ ਦੇ ਵਿੱਚ ਉਬਾਲ ਕੇ ਬਣਾਉਣੇ ਆ, ਉਹਦੇ ਨਾਲੋਂ ਤਾਂ ਇਹ ਜ਼ਿਆਦਾ ਟੇਸਟੀ ਬਣਦੀ ਆ। ਤੁਸੀਂ ਬਣਾ ਕੇ ਦੇਖਿਓ ਅਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਦੇਖੋ, ਹੁਣ ਤੇ ਮੈਂ ਪਿਆਜ਼ ਪਾ ਦੂੰਗੀ ਅਤੇ ਮੈਂ ਇਹਨਾਂ ਨੂੰ ਗੋਲਡਨ ਬਰਾਊਨ ਕਰੂੰਗੀ। ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ ਅਤੇ ਸ਼ੇਅਰ ਕਰਨਾ। ਜਦੋਂ ਪਿਆਜ਼ ਬਰਾਊਨ ਹੋ ਗਏ ਥੋੜ੍ਹੇ ਤਾਂ ਫਿਰ ਮੈਂ ਇਹਦੇ ਵਿੱਚ ਟਮਾਟਰ ਪਾ ਦੂੰਗੀ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੂੰਗੀ। ਅਤੇ ਆਪਣੇ ਟੇਸਟ ਦੇ ਅਨੁਸਾਰ ਤੁਸੀਂ ਲੂਣ ਮਿਰਚ ਪਾ ਸਕਦੇ ਹੋ, ਜਿਵੇਂ ਵੀ ਤੁਸੀਂ ਖਾਂਦੇ ਹੋ, ਘੱਟ ਜਾਂ ਵੱਧ। ਅਤੇ ਮੈਂ ਇੱਥੇ ਕੌਲੀ ਦੇ ਵਿੱਚ ਪਹਿਲਾਂ ਹੀ ਪਾ ਕੇ ਰੱਖ ਲਿਆ ਸੀਗਾ ਲੂਣ, ਮਿਰਚ, ਹਲਦੀ। ਜ਼ਿਆਦਾ ਹੋਰ ਮੈਂ ਸਪਾਈਸੀ ਮਸਾਲੇ ਦੇ ਵਿੱਚ ਹੋਰ ਜ਼ਿਆਦਾ ਨਹੀਂ ਪਾਉਂਗੀ, ਸਿਰਫ ਬੇਸਿਕ ਮਸਾਲੇ ਹੀ ਪਾਉਂਗੀ। ਇਹਦੇ ਨਾਲ ਵੀ ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣ ਜਾਂਦੀ ਆ। ਅਤੇ ਹੁਣ ਮੈਂ ਥੋੜ੍ਹਾ ਇਹਨੂੰ ਭੁੰਨਣ ਤੋਂ ਬਾਅਦ ਫਿਰ ਇਹਦੇ ਵਿੱਚ ਜੋ ਮੈਂ ਨਿਊਟਰੀ ਤਿਆਰ ਕਰਕੇ ਰੱਖੀ ਆ, ਇਹਦੇ ਵਿੱਚ ਮਿਕਸ ਕਰ ਦੂੰਗੀ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ। ਬਸ ਨਿਊਟਰੀ ਪਾਉਣ ਤੋਂ ਬਾਅਦ ਇਹਨੂੰ ਬਸ 2 ਜਾਂ 4 ਮਿੰਟ ਸੇਕ ਲਵਾਉਣਾ, ਜ਼ਿਆਦਾ ਨਹੀਂ, ਅਤੇ ਬਸ ਬਣ ਕੇ ਇਹ ਰੈਡੀ ਆ। ਇਹਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਬਹੁਤ ਹੀ ਛੇਤੀ ਬਣਨ ਵਾਲੀ ਸਬਜ਼ੀ ਆ ਇਹ ਅਤੇ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਹੁੰਦੀ ਆ।
ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਤੁਹਾਨੂੰ ਮੇਰੀ ਵੀਡੀਓ ਕਿਹੋ ਜਿਹੀ ਲੱਗੀ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਹੁਣ ਮੈਂ ਨਿਊਟਰੀ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦੂੰਗੀ ਅਤੇ ਆਪਣੀ ਸਬਜ਼ੀ ਬਣ ਕੇ ਰੈਡੀ ਆ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ thank you so much.